ਹੈਲੋ, ਇੱਕ ਮਿੰਟ ਜੀ, ਬੇਨਤੀ ਹੈ। ਸਾਊਂਡ ਮਾਸਟਰ ਵੀਰੇ, ਬੈਟਰੀ ਨਾ ਲੋ ਹੋਈ ਵੀ ਆਪਣੀ ਜ਼ਰੂਰ।
ਘੋੜੇ ਦਾ ਰਿਜ਼ਲਟ ਸਾਨੂੰ ਜ਼ਰੂਰ ਡਿਕਲੇਅਰ ਕਰਕੇ ਦੱਸੋ ਜੀ। ਰਮਨ ਸਾਊਂਡ ਭਾਈ, ਆਵਾਜ਼ ਖੋਲ ਦੇ ਰਮਨ ਸਾਊਂਡ ਵਾਲਿਆ। ਨਾ ਭੂਸਾ ਕਹਿੰਦੇ ਇਸ ਵੇਲੇ ਔਲਖ ਪਿੰਡ ਵਾਲਾ ਹੈ। ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਔਰ ਚਾਰ ਜਾਫੀ ਤਿਆਰ। ਕਹਿੰਦੇ ਖਿਆਲੀ ਵਾਲੇ ਦਾ ਹੈ, ਪਰ ਅੱਜ ਪੁੱਤ ਬਣ ਕੇ ਕਹਿੰਦੇ ਔਲਖਾਂ ਦਾ ਖੇਡ ਰਿਹਾ। ਇੱਕ ਜੱਫੀ ਤੇ ਕਰਨ ਲੱਗਿਆ ਹੋਇਆ ਹੈ, ਇੱਕ ਤੇ ਕਹਿੰਦੇ ਰਾਜਾ ਧੂਰਕੋਟੀ ਵਾਲਾ, ਕਹਿੰਦੇ ਗੋਪੀ ਹੋਰਾਂ ਦੇ ਪਿੰਡ ਦਾ ਹੈ, ਮੋਹਰੇ ਦੇ ਪਿੰਡ ਦਾ ਖਿਡਾਰੀ ਕਰਦਾ ਕੋਸ਼ਿਸ਼, ਪਰ ਨੰਬਰ ਜਿਹੜਾ ਧਾਰੀ ਦਾ। ਅਗਲੀ ਰੇਡ ਬੈਕ ਨਹੀਂ ਜਾਂਦਾ। ਬਹੁਤ ਬਹੁਤ ਧੰਨਵਾਦ ਗੱਗੂ ਔਲਖ। ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਔਰ ਚਾਰ ਤਿਆਰ ਹੈ। ਤੇ ਉਹਦੇ ਵਿੱਚੋਂ ਕੌਣ ਲਾ ਕੇ ਜੱਫਾ ਕਰਵਾਉਂਦਾ ਬੱਲੇ ਬੱਲੇ।
ਹਾਂਜੀ, ਬਹੁਤ ਧੰਨਵਾਦ ਆ, ਸਾਡੇ ਵੀਰਾਂ ਦਾ ਵੱਡਾ ਸਤਿਕਾਰ ਹੈ। ਇੱਕ ਨਾ ਮੈਂ ਬੇਨਤੀ ਕਰਦਾ ਭਾਈ ਵਰਗੇ ਮੇਰੇ ਵੀਰ, ਸਾਰੇ ਮੇਰੇ ਭਰਾ, ਇੱਕ ਸਭ ਤੋਂ ਵੱਡੀ ਹੁਣ ਜਿਹੜੀ ਕਬੱਡੀ ਦੇ ਵਿੱਚ ਘਾਟ ਹੈ, ਕੀ ਕਾਰਨ ਆ ਵੀ ਜਦੋਂ ਲਾਈਵ ਮੈਚ ਚੱਲਦਾ ਤਾਂ ਮੇਰੇ ਵਰਗੇ ਦੇ ਦੇ ਫੋਨ ਦੇ ਫੋਨ। ਭਾਈ ਅਸੀਂ ਚਾਰ ਬੈਠੇ, ਜੁੜੇ ਬੈਠੇ, ਸਾਡਾ ਨਾ ਬੋਲ ਦੋ। ਕਹਿੰਦੇ ਵੀ ਆਪਾਂ ਦੇਖਦਾ ਮਾਈਸਰ ਖਾਨਾ, ਉਹ ਮੁੰਡੇ ਚਲੇ ਗਏ ਨੇ ਇੱਧਰ, ਕਿਉਂਕਿ ਬਾਬਾ ਦੁੱਧਾ ਧਾਰੀ ਵਾਲੀ ਸਮਾਧ ਵਾਲੀ ਸਾਈਡ ਆ। ਆਹ ਮੁੰਡੇ ਦਾ ਕਹਿੰਦੇ ਭਾਈ ਬਖਤੌਰ ਪਿੰਡ ਹੈ, ਬੱਗਾ ਮੁੰਡੇ ਵਰਗਿਆਂ ਦੀਆਂ ਗੱਲਾਂ ਹੋਈ ਹੈ। ਲਓ ਖੈਲੀ ਵਾਲਾ ਪਿੰਡ ਹੈ, ਔਲਖਾਂ ਦੀ ਟੀਮ ਵੱਲੋਂ ਕਬੱਡੀ ਪਾ ਰਿਹਾ। ਪਹਿਲੀ ਕੰਨੀ ਤੇ ਤਾਰੀ ਜਿਹੜਾ ਮੁੰਡਾ ਲੀਲੀ ਨਿੱਕਰ 'ਚ ਲੱਗਿਆ, ਜਿਹਨੇ ਪਹਿਲਾਂ ਵੱਡੀ ਟੀਮ ਹਰਾਈ ਹੈ, ਉਹਨੂੰ ਮਾਣਾ ਕਹਿੰਦੇ, ਉਰਲੇ ਨੂੰ ਕਹਿੰਦੇ ਵੀ ਜਾਦੂ ਕਹਿੰਦੇ ਚੱਠੇ ਵਾਲਿਆ। ਆਹ ਕਬੱਡੀ ਪਾਉਣ ਲਈ ਭੀਸ਼ਾ ਖੈਲੀ ਵਾਲੇ ਸੋਹਣੇ ਦੇ ਪਿੰਡ ਦਾ ਅੱਗੇ ਨੂੰ ਵਾਧਾ ਹੋਇਆ। ਕਰ ਗੱਲ ਮੇਰੇ ਮੁੰਡੇ।
ਕਿਆ ਭੀਸੇ ਦੀ ਪਈ ਹੋਈ ਕਬੱਡੀ ਤੇ ਜਾਦੂ ਕਰਦਾ ਦੋ ਹੱਥ, ਪਰ ਨੰਬਰ ਭੀਸੇ ਕਹਿੰਦੇ ਬੱਖਰਵਾਂ ਵਾਲਾ ਕਰਦਾ ਹੈ। ਆ ਮੁੰਡਾ ਵੀ ਸਿਰੇ ਦੇ ਜੱਫੇ ਲਾਉਂਦਾ ਹੈ ਪੰਜਾਬ ਦੇ ਕੱਪਾਂ ਤੇ, ਪਰ ਗੁਰੂ ਸਰ ਦਾ ਘੋੜਾ ਲੈ ਕੇ ਪੁਆਇੰਟ ਵਾਪਸ ਆ ਗਏ।
ਗੱਗੂ ਅੱਗੇ ਨੂੰ ਵਾਧਾ ਹੋਇਆ। ਖੇਡ ਕਬੱਡੀ ਫੁਰਤੀ ਦਾ, ਕੱਪ ਇੰਨਾ ਝੋਟੇ ਦਾ, ਸੀਤਾਰੇ ਦੀ ਕੁਸ਼ਤੀ ਪੱਕਾ ਸਾਧਨ ਗੋਟੇ ਦਾ। ਇਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲੀ ਵੜ ਕੇ ਦੇਖ ਸੋਹਣਿਆ ਮੇਲਾ ਯਾਰਾਂ ਦਾ। ਰਾਮਪੁਰੇ ਦੀ ਧਰਤੀ ਹੈ, ਵੱਡੀਆਂ ਲੱਗੀਆਂ ਹੋਈਆਂ ਰੌਣਕਾਂ ਨੇ। ਲਓ ਕਹਿੰਦੇ ਜਾਦੂ ਹੈ। ਹਾਂ ਮੇਰੇ ਮਿੱਤਰੋ, ਚੱਠੇ ਵਾਲੀਆ, ਇਹ ਕਹਿੰਦੇ ਚੌਕੇ ਛੱਕੇ ਵੀ ਮਾਰੇ, ਲੰਬੇ ਲੰਬੇ ਮਾਰਦਾ।
ਇਹ
ਨਾ ਕਰਵਾਲ ਸਿਆ ਕਿ ਕੋਈ ਬੋਲਣ ਦਾ। ਧੰਨਵਾਦ ਕਰਦੇ ਆ। ਨਾਲ ਮੈਂ ਬੇਨਤੀ ਕਰਦਾ ਭਾਈ ਸੁੱਖ ਘੋਲੀਆ, ਉਹ ਵੀ ਆਇਆ, ਕਿਉਂਕਿ ਇੱਕ ਵਾਰ ਕੇ ਸਾਰੇ ਕਮਾਂਡਰ ਬੋਲਣਗੇ। ਉਹ ਤੋਂ ਬਾਅਦ ਸੁਖਰਾਜ ਜੀ ਤਿਆਰ ਹੈ। ਮੈਂ ਬੇਨਤੀ ਕਰਦਾ, ਸੁੱਖ ਘੋਲੀਆ ਵੀ ਸਾਡੇ ਸਾਥੀ ਵੀਰ ਆਇਆ ਕਮੈਂਟੇਟਰ, ਬਹੁਤ ਬਹੁਤ ਧੰਨਵਾਦ ਆ। ਲਓ ਮਾਣਾ, ਪਰ ਦੂਜੇ ਪਾਸੇ ਕਹਿੰਦੇ
ਨੂੰ ਪੁੱਛਰ ਵੱਡੀ ਹੈ, ਪਰ ਦੇਖਦੇ ਵੀ ਮੇਰੇ ਵੀਰੋ ਘੋੜਾ
ਤੇ ਕੋਟੜੇ ਕੌੜੇ ਦਾ ਉਹ ਮਾੜਾ ਜਿਹਾ ਮੈਨੂੰ ਰਿਜ਼ਲਟ ਦੱਸ ਦਿਓ ਵੀ ਕੀ ਗੱਲਬਾਤ ਹੈ, ਕਿਉਂਕਿ ਇਹ ਤੋਂ ਬਾਅਦ ਇੱਕ ਮੈਚ ਹੀ ਰਹਿ ਗਿਆ। ਕੌਂਕਿਆਂ ਦੀ ਟੀਮ ਤੇ ਜਾਟਲੀ ਦਾ ਹੈ, ਦਿਉਣ ਦੀ ਟੀਮ 22 ਦੇ ਵਿੱਚ ਹੈ। ਸ਼ੀਰੇ ਜੀ, ਮਾਸਟਰ ਆਪਣਾ ਡਾਕਟਰ ਜੀਤ ਜੀ, ਇਹ ਨੋਟ ਰੱਖਣਾ ਵੀ ਉਹਨਾਂ ਨੂੰ 22 ਦਾ ਅਗਲਾ ਤੀਜੇ ਰਾਉਂਡ ਦਾ ਮੈਚ ਪਹਿਲਾਂ ਖੇਡਣਾ ਪਊਗਾ। ਇਹ ਟੀਮਾਂ ਨੋਟ ਰੱਖਣਾ। ਆ ਵੀ ਕਹਿੰਦੇ ਨਵੀਂ ਉਮਰ ਦਾ ਬਹੁਤ ਸਿਰਾ ਕਰਾ ਰਿਹਾ ਨੌਜਵਾਨ। ਮਾਣਾ ਤੇ ਪੀਸ਼ੇ ਦੀ ਹੋਈ ਹੋਈ ਟੱਕਰ ਆ, ਪਰ ਖਿਆਲੀ ਵਾਲੀ। ਹਾਂਜੀ, ਸੁੱਖ ਘੋਲੀਆ, ਇਹ ਵੀ ਆਪਣੇ ਨਾਂ ਜਿਹੜੇ ਤਿਆਰ ਹੈ। ਨਾਲ ਲੱਖੀ ਲਹਿਰਾ ਜੀ, ਸੁਖਰਾਜ ਰੋਡੇ ਜੀ।
ਘੋਲੀ ਅੱਜ ਪ੍ਰਦਰਸ਼ਨ ਵਧੀਆ ਲੱਗ ਰਿਹਾ ਹੈ ਤੇ ਇੱਕ ਵਾਰੀ ਚਲੋ ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਟੀਮ ਦੇ ਲਈ।
ਹਾਂ।
ਮੈਸਰ ਖਾਨਾ।
ਜਿੱਤ ਗਈ ਜੀ।
ਨੋਟ ਕਰੋ ਜੀ, ਮੈਸਰ ਖਾਨੇ ਦੀ ਟੀਮ ਜਿੱਤ ਰਹੀ ਹੈ ਔਰ ਨੈਕਸਟ ਤੇ ਸੁੱਖ।